ਅਸੀਂ 5 ਦਿਨ ਦਾ ਰਿਮਾਂਡ ਮਿਲਿਆ ਸੀ।
ਸਰ,
ਉਹਦੇ ਵਿੱਚ ਸਾਨੂੰ 29 ਤਰੀਕ ਨੂੰ 3 ਵਜੇ ਪੇਸ਼ ਕਰਨ ਦਾ ਹੁਕਮ ਹੋਇਆ, ਜੋ 3 ਦਿਨ ਦਾ ਰਿਮਾਂਡ ਮਿਲ ਗਿਆ।
ਅੱਛਾ ਸਰ, ਕੀ ਕੁਛ ਹੁਣ ਤੱਕ ਤੁਹਾਡੇ ਕੋਲ ਪੁੱਛਗਿੱਛ ਸਾਹਮਣੇ ਆਇਆ?
ਪੁੱਛਗਿੱਛ ਅਸੀਂ ਰਿਮਾਂਡ ਦੇ ਦੌਰਾਨ ਕਰਨੀ ਹੈ ਜੀ। ਹੁਣ ਇਨਵੈਸਟੀਗੇਸ਼ਨ ਦਾ ਮੈਟਰ ਹੈ। ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਸਾਡਾ ਕੇਸ ਹੈਗਾ, ਉਹਦੇ ਮੁਤਾਬਕ ਅਸੀਂ ਜੋ ਪੁੱਛਗਿੱਛ ਹੋਊਗੀ, ਕਿਉਂਕਿ ਇਹਨੂੰ ਡਿਸਕਲੋਜ਼ ਨਹੀਂ ਕੀਤਾ ਗਿਆ।
ਸਰ, ਰਿਮਾਂਡ ਕਿੰਨੇ ਦਿਨ ਦਾ ਦਿੱਤਾ ਗਿਆ?
29 ਤਰੀਕ ਨੂੰ 3 ਵਜੇ ਪੇਸ਼ ਕਰਨਾ ਜੀ।
29 ਤਰੀਕ ਨੂੰ 3 ਵਜੇ।
ਹਾਂਜੀ।
ਸਰ, ਗੱਲ ਕਰੀਏ ਹੁਣ ਤੱਕ ਜਿਵੇਂ ਪ੍ਰਾਪਰਟੀ ਸੀਲ ਕੀਤੀ ਗਈ ਹੈ, ਹੋਰ ਵੀ ਗੱਲ ਸਾਹਮਣੇ ਆਈ ਹੈ?
ਜਿਹੜੀ ਪ੍ਰਾਪਰਟੀ ਸੀਲ ਕੀਤੀ ਹੈ, ਫਰੀਜ਼ ਕੀਤੀ ਹੈ, ਉਹ ਡਿਸਟ੍ਰਿਕਟ ਪੁਲਿਸ ਨੇ ਕੀਤੀ, ਸਾਡੇ ਉਹਦੇ ਨਾਲ ਕੋਈ ਸੰਬੰਧ ਨਹੀਂ।
ਜੀ ਸਰ, ਉਹ ਤੁਹਾਡੇ ਕੋਲ ਬਰਾਮਦ ਕੀਤੀ ਹੈ?
ਹਾਂਜੀ।
ਕੋਈ ਬਰਾਮਦ ਕੀਤੀ ਪੈਸਾ ਕੁਝ ਕੁਝ?
ਅੱਜ ਇਹਦਾ ਸਰਚ ਵਾਰੰਟ ਲਏ ਨੇ ਜੀ, ਸਰਚ ਕਰਾਂਗੇ ਬਾਅਦ ਦੇ ਵਿੱਚ।
ਕੁਝ ਨਿਕਲ ਗਿਆ ਕੱਲ ਤੋਂ? ਜਿਹੜੀ
ਹਾਊਸ ਸਰਚ ਦੇ ਦੌਰਾਨ ਅਸੀਂ ਵਾਰੰਟ ਇਸ਼ੂ ਕਰਵਾਏ ਨੇ। ਹਾਊਸ ਸਰਚ ਕਰਨ ਤੋਂ ਉਪਰੰਤ ਜੋ ਆਊਗਾ ਅੱਗੇ ਫਿਰ।
ਜਿਹੜੀ ਸਰ ਸੀਜ਼ ਕੀਤੀ ਗਈ ਹੈ, ਉਹਦੇ ਨਾਲ ਕੋਈ ਸੰਬੰਧ?
ਦਲੀਲ?
ਉਹ ਅਸੀਂ ਮੈਂ ਆਨਰੇਬਲ ਕੋਰਟ ਨੂੰ ਦੱਸਤਾ ਹੈਗਾ, ਬਾਕੀ ਉਹਦੇ ਅੱਗੇ ਆਰਡਰ ਕਰਨਗੇ।
ਕਿਹੜੀਆਂ ਦਲੀਲਾਂ ਦੇ ਵਿੱਚ ਸਰ ਉਹਨਾਂ ਨੂੰ ਪੇਸ਼ ਕੀਤਾ ਗਿਆ ਸਰ? ਕਿਹੜੀ ਕਿਹੜੀ ਦਲੀਲਾਂ ਰੱਖਿਆ ਗਿਆ ਸੀ ਉਹਨਾਂ ਨੂੰ?
ਦਲੀਲਾਂ ਇਹਨਾਂ ਵਿੱਚ ਕਿਉਂਕਿ ਇਹਦੇ ਡਿਊਰਿੰਗ ਇਨਵੈਸਟੀਗੇਸ਼ਨ ਦੇ ਅਕਾਊਂਟਸ ਦੇ ਵਿੱਚ ਕੁਝ ਪੈਸੇ ਆਏ ਨੇ, ਉਹਦੇ ਬਾਰੇ ਅਸੀਂ ਵੈਰੀਫਾਈ ਕਰਨਾ ਹੈਗਾ ਔਰ ਦੂਸਰਾ ਜਿਹੜਾ ਉਹਦੀ ਪ੍ਰਾਪਰਟੀਜ਼ ਹੈਗੀਆਂ, ਉਹਨਾਂ ਨੂੰ ਅਸੀਂ ਵੈਰੀਫਾਈ ਕਰਨਾ ਵੀ ਪ੍ਰਾਪਰਟੀ ਕਿੰਨੇ, ਟੈਕਨੀਕਲ ਟੀਮ ਨੇ ਸਾਡੀ ਐਸਟੀਮੇਟ ਲਾਉਣਾ ਵੀ ਕਿੰਨੇ ਕੋਠੀ ਦੇ ਵਿੱਚ ਕੀ ਕੁਝ ਹੈਗਾ, ਉਹ ਸਾਰਾ ਅਸੀਂ ਦੇਖਣਾ। Thank you.
ਨੀਚੇ ਰੱਖ।
ਅਸੀਂ 5 ਦਿਨ ਦਾ ਰਿਮਾਂਡ ਮਿਲਿਆ ਸੀ। ਉਹਦੇ ਵਿੱਚ ਸਾਨੂੰ 29 ਤਰੀਕ ਨੂੰ 3 ਵਜੇ ਪੇਸ਼ ਕਰਨ ਦਾ ਹੁਕਮ ਹੋਇਆ, ਜੋ 3 ਦਿਨ ਦਾ ਰਿਮਾਂਡ ਮਿਲ ਗਿਆ।
ਅੱਛਾ ਸਰ, ਕੀ ਕੁਛ ਹੁਣ ਤੱਕ ਤੁਹਾਡੇ ਕੋਲ ਪੁੱਛਗਿੱਛ ਸਾਹਮਣੇ ਆਇਆ?
ਪੁੱਛਗਿੱਛ ਅਸੀਂ ਰਿਮਾਂਡ ਦੇ ਦੌਰਾਨ ਕਰਨੀ ਹੈ ਜੀ। ਹੁਣ ਇਨਵੈਸਟੀਗੇਸ਼ਨ ਦਾ ਮੈਟਰ ਹੈ। ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਸਾਡਾ ਕੇਸ ਹੈਗਾ, ਉਹਦੇ ਮੁਤਾਬਕ ਅਸੀਂ ਜੋ ਪੁੱਛਗਿੱਛ ਹੋਊਗੀ, ਕਿਉਂਕਿ ਇਹਨੂੰ ਡਿਸਕਲੋਜ਼ ਨਹੀਂ ਕੀਤਾ ਗਿਆ।
ਸਰ, ਰਿਮਾਂਡ ਕਿੰਨੇ ਦਿਨ ਦਾ ਦਿੱਤਾ ਗਿਆ?
29 ਤਰੀਕ ਨੂੰ 3 ਵਜੇ ਪੇਸ਼ ਕਰਨਾ ਜੀ।
29 ਤਰੀਕ ਨੂੰ 3 ਵਜੇ।
ਹਾਂਜੀ।
ਸਰ, ਗੱਲ ਕਰੀਏ ਹੁਣ ਤੱਕ ਜਿਵੇਂ ਪ੍ਰਾਪਰਟੀ ਸੀਲ ਕੀਤੀ ਗਈ ਹੈ, ਹੋਰ ਵੀ ਗੱਲ ਸਾਹਮਣੇ ਆਈ ਹੈ?
ਜਿਹੜੀ ਪ੍ਰਾਪਰਟੀ ਸੀਲ ਕੀਤੀ ਹੈ, ਫਰੀਜ਼ ਕੀਤੀ ਹੈ, ਉਹ ਡਿਸਟ੍ਰਿਕਟ ਪੁਲਿਸ ਨੇ ਕੀਤੀ, ਸਾਡੇ ਉਹਦੇ ਨਾਲ ਕੋਈ ਸੰਬੰਧ ਨਹੀਂ।
ਜੀ ਸਰ, ਉਹ ਤੁਹਾਡੇ ਕੋਲ ਬਰਾਮਦ ਕੀਤੀ ਹੈ?
ਹਾਂਜੀ।
ਕੋਈ ਬਰਾਮਦ ਕੀਤੀ ਪੈਸਾ ਕੁਝ ਕੁਝ?
ਅੱਜ ਇਹਦਾ ਸਰਚ ਵਾਰੰਟ ਲਏ ਨੇ ਜੀ, ਸਰਚ ਕਰਾਂਗੇ ਬਾਅਦ ਦੇ ਵਿੱਚ।
ਕੁਝ ਨਿਕਲ ਗਿਆ ਕੱਲ ਤੋਂ? ਜਿਹੜੀ
ਹਾਊਸ ਸਰਚ ਦੇ ਦੌਰਾਨ ਅਸੀਂ ਵਾਰੰਟ ਇਸ਼ੂ ਕਰਵਾਏ ਨੇ। ਹਾਊਸ ਸਰਚ ਕਰਨ ਤੋਂ ਉਪਰੰਤ ਜੋ ਆਊਗਾ ਅੱਗੇ ਫਿਰ।
ਜਿਹੜੀ ਸਰ ਸੀਜ਼ ਕੀਤੀ ਗਈ ਹੈ, ਉਹਦੇ ਨਾਲ ਕੋਈ ਸੰਬੰਧ?
ਉਹ ਅਸੀਂ ਮੈਂ ਆਨਰੇਬਲ ਕੋਰਟ ਨੂੰ ਦੱਸਤਾ ਹੈਗਾ, ਬਾਕੀ ਉਹਦੇ ਅੱਗੇ ਆਰਡਰ ਕਰਨਗੇ।
ਦਲੀਲ? ਕਿਹੜੀਆਂ ਦਲੀਲਾਂ ਦੇ ਵਿੱਚ ਸਰ ਉਹਨਾਂ ਨੂੰ ਪੇਸ਼ ਕੀਤਾ ਗਿਆ ਸਰ? ਕਿਹੜੀ ਕਿਹੜੀ ਦਲੀਲਾਂ ਰੱਖਿਆ ਗਿਆ ਸੀ ਉਹਨਾਂ ਨੂੰ?
ਦਲੀਲਾਂ ਇਹਨਾਂ ਵਿੱਚ ਕਿਉਂਕਿ ਇਹਦੇ ਡਿਊਰਿੰਗ ਇਨਵੈਸਟੀਗੇਸ਼ਨ ਦੇ ਅਕਾਊਂਟਸ ਦੇ ਵਿੱਚ ਕੁਝ ਪੈਸੇ ਆਏ ਨੇ, ਉਹਦੇ ਬਾਰੇ ਅਸੀਂ ਵੈਰੀਫਾਈ ਕਰਨਾ ਹੈਗਾ ਔਰ ਦੂਸਰਾ ਜਿਹੜਾ ਉਹਦੀ ਪ੍ਰਾਪਰਟੀਜ਼ ਹੈਗੀਆਂ, ਉਹਨਾਂ ਨੂੰ ਅਸੀਂ ਵੈਰੀਫਾਈ ਕਰਨਾ ਵੀ ਪ੍ਰਾਪਰਟੀ ਕਿੰਨੇ, ਟੈਕਨੀਕਲ ਟੀਮ ਨੇ ਸਾਡੀ ਐਸਟੀਮੇਟ ਲਾਉਣਾ ਵੀ ਕਿੰਨੇ ਕੋਠੀ ਦੇ ਵਿੱਚ ਕੀ ਕੁਝ ਹੈਗਾ, ਉਹ ਸਾਰਾ ਅਸੀਂ ਦੇਖਣਾ। Thank you.